ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਪੜ੍ਹ ਰਹੇ ਸਤਾਰਾਂ ਭਾਰਤੀਆਂ ਦੀ ਹਿੰਸਕ ਹਮਲਿਆਂ 'ਚ ਮੌਤ, ਭਾਰਤ ਸਰਕਾਰ ਨੇ ਸੰਸਦ ਦੀ ਕਾਰਵਾਈ ਦੌਰਾਨ ਦਿੱਤੀ ਜਾਣਕਾਰੀ। ਕੈਨੇਡਾ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕੋਟਾ ਨਹੀਂ ਭਰਿਆ, ਭਾਰਤੀ ਵਿਦਿਆਰਥੀ ਕੈਨੇਡਾ 'ਚ ਪੜ੍ਹਨ ਦੀ ਕਰ ਸਕਦੇ ਨੇ ਉਮੀਦ। ਕੰਜ਼ਰਵੇਟਿਵ ਨੇਤਾ ਐਂਡਰਿਊ ਸ਼ੀਰ ਦੇ ਬਿਆਨ ਤੇ ਨਵਾਂ ਵਿਵਾਦ, ਭਾਰਤ ਵੱਲੋਂ ਕੈਨੇਡਾ ਤੋਂ ਤੇਲ ਲਈ ਭੀਖ ਮੰਗਣ ਦੀ ਕਹੀ ਗੱਲ। ਜੀਟੀਏ ਲਈ ਅੱਤ ਦੀ ਸਰਦੀ ਦੀ ਚੇਤਾਵਨੀ ਜਾਰੀ ਕੀਤੀ ਗਈ, -thirty ਡਿਗਰੀ ਤਾਪਮਾਨ ਨਾਲ ਕੜਾਕੇ ਦੀ ਠੰਡ ਵਾਲਾ ਰਹੇਗਾ ਵੀਕਐਂਡ। ਕੈਨੇਡਾ 'ਚ ਪੜ੍ਹਾਈ ਕਰ ਰਹੇ ਸਤਾਰਾਂ ਭਾਰਤੀ ਵਿਦਿਆਰਥੀਆਂ ਦੀ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਪੱਚੀ ਦੇ ਵਿਚਕਾਰ ਹਿੰਸਕ ਹਮਲਿਆਂ ਕਾਰਨ ਮੌਤ ਹੋ ਗਈ। ਵਿਦੇਸ਼ਾਂ 'ਚ ਮਾਰੇ ਗਏ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਕੈਨੇਡਾ 'ਚ ਸਭ ਤੋਂ ਵੱਧ ਹੈ। ਇਸ ਤੋਂ ਬਾਅਦ ਦੂਜੇ ਨੰਬਰ ਤੇ ਅਮਰੀਕਾ ਆਉਂਦਾ ਹੈ। ਸੰਸਦ ਮੈਂਬਰ ਅਸਦੁੱਦੀਨ ਓਵੈਸੀ ਦੇ ਇੱਕ ਸਵਾਲ ਦੇ ਲਿਖਤੀ ਜਵਾਬ 'ਚ ਭਾਰਤ ਦੇ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਪਾਰਲੀਮੈਂਟ 'ਚ ਵੱਖ-ਵੱਖ ਦੇਸ਼ਾਂ 'ਚ ਭਾਰਤੀ ਵਿਦਿਆਰਥੀਆਂ ਦੀ ਮੌਤ ਦੇ ਅੰਕੜਿਆਂ ਨੂੰ ਪੇਸ਼ ਕੀਤਾ। ਅੰਕੜਿਆਂ ਅਨੁਸਾਰ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਪੱਚੀ ਦੌਰਾਨ ਹਿੰਸਕ ਹਮਲਿਆਂ ਕਾਰਨ ਕੈਨੇਡਾ 'ਚ ਪੜ੍ਹ ਰਹੇ ਸਤਾਰਾਂ ਭਾਰਤੀ ਵਿਦਿਆਰਥੀ, ਅਮਰੀਕਾ 'ਚ ਨੌਂ, ਆਸਟ੍ਰੇਲੀਆ 'ਚ ਤਿੰਨ, ਬ੍ਰਿਟੇਨ, ਚੀਨ, ਡੈਨਮਾਰਕ, ਜਰਮਨੀ ਤੇ ਗ੍ਰਨੇਡਾ 'ਚ ਇੱਕ ਇੱਕ ਅਤੇ ਕਿਰਗਿਜ਼ਸਤਾਨ 'ਚ ਦੋ ਭਾਰਤੀ ਸਟੂਡੈਂਟਸ ਦੀ ਮੌਤ ਹੋਈ। ਓਵੈਸੀ ਨੇ ਵਿਦੇਸ਼ ਮੰਤਰਾਲੇ ਨੂੰ ਪੁੱਛਿਆ ਕਿ ਕੀ ਸਰਕਾਰ ਵਿਦੇਸ਼ਾਂ 'ਚ ਭਾਰਤੀ ਵਿਦਿਆਰਥੀਆਂ ਵਿਰੁੱਧ ਵੱਧ ਰਹੀਆਂ ਹਿੰਸਕ ਘਟਨਾਵਾਂ ਬਾਰੇ ਜਾਣੂ ਹੈ ਤੇ ਕੀ ਇਸ ਸਬੰਧ 'ਚ ਕੋਈ ਸਮੇਂ ਸਿਰ ਜਾਂਚ ਕੀਤੀ ਗਈ। ਇਸ ਦੇ ਜਵਾਬ 'ਚ ਕੀਰਤੀ ਵਰਧਨ ਨੇ ਕਿਹਾ ਕਿ ਸਰਕਾਰ ਵਿਦੇਸ਼ਾਂ 'ਚ ਭਾਰਤੀ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਉੱਚ ਤਰਜੀਹ ਦਿੰਦੀ ਹੈ ਤੇ ਉਹਨਾਂ ਵਿਰੁੱਧ ਹਿੰਸਕ ਘਟਨਾਵਾਂ ਦੀ ਨਿਗਰਾਨੀ ਕਰਦੀ ਹੈ। ਸਟੂਡੈਂਟਸ ਵਿਰੁੱਧ ਹੋਣ ਵਾਲੀਆਂ ਹਿੰਸਕ ਅਤੇ ਅਣਸੁਖਾਵੀਆਂ ਘਟਨਾਵਾਂ ਨੂੰ ਤੁਰੰਤ ਭਾਰਤੀ ਮਿਸ਼ਨਾਂ ਤੇ ਪੋਸਟਾਂ ਦੁਆਰਾ ਸੰਬੰਧਿਤ ਦੇਸ਼ਾਂ ਦੇ ਅਧਿਕਾਰੀਆਂ ਨਾਲ ਉਠਾਇਆ ਜਾਂਦਾ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹਨਾਂ ਦੀ ਸਹੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ। ਉਹਨਾਂ ਕਿਹਾ ਕਿ ਭਾਰਤੀ ਮਿਸ਼ਨ ਵਿਦੇਸ਼ੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨਾਲ ਨਿਯਮਿਤ ਸੰਪਰਕ ਬਣਾਏ ਰੱਖਦੇ ਨੇ ਤੇ ਉਹਨਾਂ ਨੂੰ ਸੰਭਾਵੀ ਚੁਣੌਤੀਆਂ ਤੇ ਖਤਰਿਆਂ ਬਾਰੇ ਜਾਣਕਾਰੀ ਦੇਣ ਲਈ ਸੈਸ਼ਨ ਆਯੋਜਿਤ ਕਰਦੇ ਨੇ। ਇਸ ਦੇ ਨਾਲ ਹੀ ਭਾਰਤੀ ਵਿਦੇਸ਼ ਮੰਤਰਾਲੇ ਨੂੰ ਜਾਣਕਾਰੀ ਮਿਲੀ ਹੈ ਕਿ ਨਿਊਜ਼ੀਲੈਂਡ 'ਚ ਗੁਰਦੁਆਰਾ ਸਿੱਖ ਸੰਗਤ ਵੱਲੋਂ ਆਯੋਜਿਤ ਨਗਰ ਕੀਰਤਨ 'ਚ ਇੱਕ ਅਜਿਹੇ ਸਮੂਹ ਵੱਲੋਂ ਕਥਿਤ ਤੌਰ ਤੇ ਵਿਘਨ ਪਾਇਆ ਗਿਆ ਜੋ ਆਪਣੇ ਕੱਟੜ ਸਮਾਜਿਕ ਸੁਰੱਖਿਆਵਾਦ ਲਈ ਜਾਣਿਆ ਜਾਂਦਾ ਹੈ। ਭਾਰਤ ਸਰਕਾਰ ਨੇ ਇਹ ਮੁੱਦਾ ਨਿਊਜ਼ੀਲੈਂਡ ਦੇ ਅਧਿਕਾਰੀਆਂ ਦੇ ਸਾਹਮਣੇ ਉਠਾਇਆ। ਵਿਦੇਸ਼ ਰਾਜ ਮੰਤਰੀ ਪਬਿੱਤਰਾ ਮਾਰਗਰੀਟਾ ਨੇ ਦੱਸਿਆ ਕਿ ਵੈਲਿੰਗਟਨ 'ਚ ਭਾਰਤੀ ਹਾਈ ਕਮਿਸ਼ਨ ਸਿੱਖ ਭਾਈਚਾਰੇ ਦੇ ਆਗੂਆਂ ਨਾਲ ਨਿਰੰਤਰ ਸੰਪਰਕ 'ਚ ਹੈ। ਭਾਰਤ ਕੈਨੇਡਾ ਸਬੰਧ ਇੱਕ ਅਹਿਮ ਰਣਨੀਤਿਕ ਮੋੜ ਤੇ ਨੇ। ਚੰਡੀਗੜ੍ਹ ਯੂਨੀਵਰਸਿਟੀ 'ਚ ਬੋਲਦਿਆਂ ਕੈਨੇਡਾ ਦੀ ਇੰਡੀਜੀਨਸ ਰਿਲੇਸ਼ਨਜ਼ ਮੰਤਰੀ ਰਾਜਨ ਸਾਹਨੀ ਨੇ ਕਿਹਾ ਕਿ ਔਟਵਾ ਚਾਹੁੰਦਾ ਹੈ ਕਿ ਭਾਰਤ ਉਸ ਨੂੰ ਇੱਕ ਭਰੋਸੇਮੰਦ ਅਤੇ ਵਿਸ਼ਵਾਸ ਪਾਤਰ ਸਾਥੀ ਵਜੋਂ ਦੇਖੇ।
ਉਹਨਾਂ ਨੇ ਪ੍ਰਧਾਨ ਮੰਤਰੀ markcarney ਦੀ ਮਾਰਚ 'ਚ ਹੋਣ ਵਾਲੀ ਭਾਰਤ ਫੇਰੀ ਵੱਲ ਇਸ਼ਾਰਾ ਕਰਦਿਆਂ ਇਸ ਨੂੰ ਵਪਾਰਕ ਅਤੇ ਆਰਥਿਕ ਸਹਿਯੋਗ ਨੂੰ ਗੂੜ੍ਹਾ ਕਰਨ ਦੇ ਇੱਕ ਮੌਕੇ ਵਜੋਂ ਦੇਖਿਆ। ਸਾਨੀ ਨੇ ਊਰਜਾ ਸਥਿਰਤਾ, ਆਰਟੀਫਿਸ਼ੀਅਲ ਇੰਟੈਲੀਜੈਂਸ, ਕੁਆਂਟਮ ਟੈਕਨੋਲੋਜੀ ਅਤੇ ਉਚੇਰੀ ਸਿੱਖਿਆ 'ਚ ਸ਼ਮੂਲੀਅਤ ਵਧਾਉਣ ਦੀ ਗੱਲ ਕੀਤੀ। ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਕੈਨੇਡਾ ਦਾ ਅੰਤਰਰਾਸ਼ਟਰੀ ਵਿਦਿਆਰਥੀ ਕੋਟਾ ਅਜੇ ਵੀ ਪੂਰੀ ਤਰ੍ਹਾਂ ਨਾਲ ਨਹੀਂ ਭਰਿਆ ਤੇ ਭਾਰਤੀ ਵਿਦਿਆਰਥੀ ਅਜੇ ਵੀ ਅਪਲਾਈ ਕਰ ਸਕਦੇ ਨੇ। ਹਾਲਾਂਕਿ ਉਹਨਾਂ ਦੀਆਂ ਇਹ ਟਿੱਪਣੀਆਂ ਅਜਿਹੇ ਸਮੇਂ ਆਈਆਂ ਨੇ ਜਦੋਂ ਭਾਰਤੀ ਵਿਦਿਆਰਥੀਆਂ 'ਚ ਭਾਰੀ ਚਿੰਤਾ ਪਾਈ ਜਾ ਰਹੀ ਹੈ। ਵਿਦਿਆਰਥੀਆਂ ਨੂੰ ਵੀਜ਼ਾ ਰੱਦ ਹੋਣ ਦੀਆਂ ਵੱਧਦੀਆਂ ਦਰਾਂ, ਪ੍ਰੋਸੈਸਿੰਗ 'ਚ ਲੰਬੀ ਦੇਰੀ ਅਤੇ ਰਿਹਾਇਸ਼ ਅਤੇ ਪੜ੍ਹਾਈ ਤੋਂ ਬਾਅਦ workpermit ਦੇ ਨਿਯਮਾਂ ਨੂੰ ਲੈ ਕੇ ਉਲਝਣ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਦੋ ਸਾਲਾਂ 'ਚ ਕੈਨੇਡਾ ਨੇ ਆਪਣੇ ਅੰਤਰਰਾਸ਼ਟਰੀ ਵਿਦਿਆਰਥੀ ਨਿਯਮਾਂ ਨੂੰ ਕਾਫੀ ਹੱਦ ਤੱਕ ਸਖਤ ਕਰ ਦਿੱਤਾ ਹੈ, ਜਿਸ ਦਾ ਸਭ ਤੋਂ ਵੱਧ ਅਸਰ ਭਾਰਤੀ ਵਿਦਿਆਰਥੀਆਂ ਤੇ ਪਿਆ ਹੈ, ਜੋ ਕਦੇ ਕੈਨੇਡਾ ਦੇ ਵਿਦੇਸ਼ੀ ਦਾਖਲਿਆਂ ਦੀ ਰੀੜ੍ਹ ਦੀ ਹੱਡੀ ਹੁੰਦੇ ਸਨ। ਜਦੋਂ ਦੋਵਾਂ ਸਰਕਾਰਾਂ ਕੂਟਨੀਤਿਕ ਅਤੇ ਵਪਾਰ ਰਾਹੀਂ ਵਿਸ਼ਵਾਸ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਤਾਂ ਭਾਰਤੀ ਮੀਡੀਆ ਨੇ ਕੈਨੇਡੀਅਨ ਸਿੱਖਿਆ ਸ਼ਾਸਤਰੀਆਂ ਨਾਲ ਗੱਲ ਕੀਤੀ, ਜਿਨ੍ਹਾਂ ਨੇ ਦੱਸਿਆ ਕਿ ਉਚੇਰੀ ਸਿੱਖਿਆ ਕਿਸ ਤਰ੍ਹਾਂ ਆਪਣੇ ਰੀਸੈਟ ਦੇ ਦੌਰ ਚੋਂ ਗੁਜ਼ਰ ਰਹੀ ਹੈ। ਪਹਿਲਾਂ ਰਿਹਾਇਸ਼, ਨਿਗਰਾਨੀ ਜਾਂ ਬੁਨਿਆਦੀ ਢਾਂਚੇ 'ਚ ਲੋੜੀਂਦੇ ਨਿਵੇਸ਼ ਤੋਂ ਬਿਨਾਂ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਣਾਲੀ ਦਾ ਤੇਜ਼ੀ ਨਾਲ ਹੋਇਆ ਵਾਧਾ। ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰਧਾਨ ਅਤੇ ਸੀਈਓ ਗੈਬਰੀਅਲ ਮਿਲਰ ਨੇ ਦੱਸਿਆ ਕਿ ਪਿਛਲੇ ਦੋ ਸਾਲਾਂ ਨੂੰ ਇੱਕ ਰੀਸੈਟ ਵਜੋਂ ਸਮਝਿਆ ਜਾਣਾ ਚਾਹੀਦਾ ਹੈ, ਕਿਉਂਕਿ ਪੂਰਾ ਸਿਸਟਮ ਉਲਟ-ਪੁਲਟ ਹੋ ਗਿਆ ਸੀ। ਕੈਨੇਡਾ ਦਾ ਉਚੇਰੀ ਸਿੱਖਿਆ ਮਾਡਲ ਇਤਿਹਾਸਕ ਤੌਰ ਤੇ ਲਗਭਗ ਸੌ ਗੈਰ ਮੁਨਾਫਾ ਯੂਨੀਵਰਸਿਟੀਆਂ ਤੇ ਟਿਕਿਆ ਹੋਇਆ ਹੈ, ਜੋ ਉੱਚ ਗੁਣਵੱਤਾ ਤੇ ਸਸਤੀ ਸਿੱਖਿਆ ਪ੍ਰਦਾਨ ਕਰਦੀਆਂ ਨੇ। ਉਹਨਾਂ ਕਿਹਾ ਕਿ ਬੁਨਿਆਦ ਅੱਜ ਵੀ ਬਰਕਰਾਰ ਹੈ, ਪਰ ਜਿਸ ਚੀਜ਼ ਨੇ ਇਸ ਸਿਸਟਮ ਨੂੰ ਕਮਜ਼ੋਰ ਕੀਤਾ ਉਹ ਸੀ ਮੁਨਾਫੇ ਲਈ ਚੱਲਣ ਵਾਲੇ ਤਕਨੀਕੀ ਅਤੇ ਕਮਿਊਨਿਟੀ ਕਾਲਜਾਂ ਦਾ ਉਭਾਰ। ਇਹਨਾਂ ਕਾਲਜਾਂ ਨੇ ਕੈਨੇਡਾ ਨੂੰ ਇੱਕ ਵਿੱਦਿਅਕ ਸਥਾਨ ਦੀ ਬਜਾਏ ਪ੍ਰਵਾਸ ਦੀ ਮੰਜ਼ਲ ਵਜੋਂ ਬੜੀ ਹਮਲਾਵਰਤਾ ਨਾਲ ਪੇਸ਼ ਕੀਤਾ। ਮਿਲਰ ਅਨੁਸਾਰ ਜਦੋਂ ਸਿਸਟਮ ਦੀ ਦੁਰਵਰਤੋਂ ਦੇ ਸਬੂਤ ਸਾਹਮਣੇ ਆਏ, ਜਿਸ ਵਿੱਚ ਫਰਜ਼ੀ ਦਾਖਲਾ ਪੱਤਰ ਅਤੇ ਗੁੰਮਰਾਹਕੁੰਨ ਭਰਤੀ ਪ੍ਰਕਿਰਿਆਵਾਂ ਸ਼ਾਮਲ ਸਨ, ਤਾਂ ਸਰਕਾਰ ਨੇ ਵਿਆਪਕ ਸੁਧਾਰ ਲਈ ਕਈ ਕਦਮ ਚੁੱਕੇ ਨੇ। ਕੈਨੇਡਾ ਦੀ ਵਿਰੋਧੀ ਪਾਰਟੀ ਦੇ ਨੇਤਾ ਅਤੇ ਸੰਸਦ ਮੈਂਬਰ ਐਂਡਰਿਊ ਸ਼ੀਰ ਭਾਰਤ ਬਾਰੇ ਸੋਸ਼ਲ ਮੀਡੀਆ ਪੋਸਟ ਨੂੰ ਲੈ ਕੇ ਵਿਵਾਦਾਂ 'ਚ ਘਿਰ ਗਏ ਨੇ। ਸ਼ੀਰ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਭਾਰਤ ਕੈਨੇਡੀਅਨ ਤੇਲ ਅਤੇ ਗੈਸ ਲਈ ਭੀਖ ਮੰਗ ਰਿਹਾ ਹੈ। ਸ਼ੀਰ ਨੇ ਪ੍ਰਧਾਨ ਮੰਤਰੀ markcarney ਤੇ ਹਮਲਾ ਕਰਦਿਆਂ ਫੈਡਰਲ ਸਰਕਾਰ ਨੂੰ ਪਾਈਪਲਾਈਨਾਂ ਦੇ ਵਿੱਚ ਰੁਕਾਵਟਾਂ ਪਾਉਣ ਲਈ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਕਿ ਇਹਨਾਂ ਰੁਕਾਵਟਾਂ ਕਾਰਨ ਕੈਨੇਡੀਅਨ ਤੇਲ ਅਤੇ ਗੈਸ ਉਤਪਾਦਾਂ ਨੂੰ ਏਸ਼ੀਆਈ ਬਾਜ਼ਾਰਾਂ 'ਚ ਭੇਜਣਾ ਮੁਸ਼ਕਲ ਹੋ ਰਿਹਾ ਹੈ ਤੇ ਇਸ ਦੇਰੀ ਕਾਰਨ ਕੈਨੇਡੀਅਨ ਲੋਕਾਂ ਨੂੰ ਅਰਬਾਂ ਦਾ ਨੁਕਸਾਨ ਹੋ ਰਿਹਾ ਹੈ। ਸ਼ੀਰ ਨੇ ਇਹ ਗੱਲ Canadian media outlet Globe and Mail ਦੀ ਇੱਕ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਕਹੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਭਾਰਤ ਕੈਨੇਡਾ ਤੋਂ ਵੱਧ ਤੇਲ ਅਤੇ ਐਲਪੀਜੀ ਦਰਾਮਦ ਕਰਨਾ ਚਾਹੁੰਦਾ ਹੈ। ਰਿਪੋਰਟ 'ਚ ਕੈਨੇਡਾ ਦੇ ਊਰਜਾ ਮੰਤਰੀ ਟਿਮ ਹਾਜਸਨ ਦਾ ਹਵਾਲਾ ਦਿੱਤਾ ਗਿਆ ਸੀ, ਜਿਨ੍ਹਾਂ ਨੇ ਪਿਛਲੇ ਮਹੀਨੇ ਗੋਆ 'ਚ ਇੰਡੀਆ ਐਨਰਜੀ ਵੀਕ 'ਚ ਹਿੱਸਾ ਲਿਆ ਸੀ।
ਹਾਦਸਨ ਨੇ ਉਮੀਦ ਜਤਾਈ ਸੀ ਕਿ ਦੋ ਹਜ਼ਾਰ ਤੀਹ ਤੱਕ ਦੋਵਾਂ ਦੇਸ਼ਾਂ ਵਿਚਾਲੇ ਸਾਲਾਨਾ ਵਪਾਰ ਦੁੱਗਣਾ ਹੋ ਕੇ ਸੱਤਰ ਅਰਬ ਡਾਲਰ ਤੱਕ ਪਹੁੰਚ ਸਕਦਾ ਹੈ। ਕੈਨੇਡੀਅਨ ਊਰਜਾ ਮੰਤਰੀ ਦੀ ਭਾਰਤ ਯਾਤਰਾ ਦੇ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਭਾਰਤ ਨੇ ਸਿਰਫ ਊਰਜਾ ਖਰੀਦਣ ਦੀ ਇੱਛਾ ਜ਼ਾਹਰ ਕੀਤੀ ਹੈ, ਇਸ ਵਿੱਚ ਕੋਈ ਗੁਹਾਰ ਜਾਂ ਭੀਖ ਵਰਗੀ ਗੱਲ ਨਹੀਂ ਹੈ। ਅਸਲ 'ਚ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਕਾਰਨ ਕੈਨੇਡਾ ਦੀ ਘਰੇਲੂ ਊਰਜਾ ਇੰਡਸਟਰੀ ਸੰਕਟ 'ਚ ਹੈ, ਇਸ ਲਈ ਕੈਨੇਡਾ ਆਪਣੇ ਗਾਹਕਾਂ ਦੇ ਦਾਇਰੇ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੂਜੇ ਪਾਸੇ ਭਾਰਤ ਪਹਿਲਾਂ ਹੀ ਰੂਸ ਤੋਂ ਲੈ ਕੇ ਅਰਬ ਦੇਸ਼ਾਂ ਤੱਕ ਕਈ ਥਾਵਾਂ ਤੋਂ ਤੇਲ ਖਰੀਦ ਰਿਹਾ ਹੈ। ਭਾਰਤ ਬਾਰੇ ਕੀਤੀ ਗਈ ਇਸ ਟਿੱਪਣੀ ਦਾ ਤਿੱਖਾ ਵਿਰੋਧ ਸ਼ੁਰੂ ਹੋ ਗਿਆ। ਇੱਕ ਸੋਸ਼ਲ ਮੀਡੀਆ ਯੂਜ਼ਰ ਕੁਸ਼ਲ ਮਹਿਰਾ ਨੇ ਐਕਸ ਤੇ ਲਿਖਿਆ ਕਿ ਇਸ ਆਦਮੀ ਨੂੰ ਲੱਗਦਾ ਹੈ ਕਿ ਭਾਰਤ ਭੀਖ ਮੰਗ ਰਿਹਾ ਹੈ ਵਰਗੇ ਸ਼ਬਦਾਂ ਦੀ ਵਰਤੋਂ ਕਰਨ ਨਾਲ ਕੈਨੇਡਾ ਦਾ ਫਾਇਦਾ ਹੋਵੇਗਾ, ਕਿ ਕੈਨੇਡੀਅਨ ਕੰਜ਼ਰਵੇਟਿਵ ਬਿਹਤਰ ਤਰੀਕੇ ਨਾਲ ਗੱਲ ਨਹੀਂ ਕਰ ਸਕਦੇ? ਭਾਰਤ ਉਸ ਤੇਲ ਲਈ ਪੈਸੇ ਦੇਵੇਗਾ, ਇਸ ਵਿੱਚ ਕੋਈ ਭੀਖ ਮੰਗਣ ਵਾਲੀ ਗੱਲ ਨਹੀਂ ਹੈ। ਜੀਓਪੋਲਿਟਿਕਸ ਐਕਸਪਰਟ ਪ੍ਰਿਯੰਕਾ ਨੇ ਸ਼ੀਰ ਨੂੰ ਜਵਾਬ ਦਿੰਦਿਆਂ ਕਿਹਾ ਕਿ ਕੈਨੇਡਾ ਖੁਦ ਭਾਰਤ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਜੋ ਉਹ ਅਮਰੀਕੀ ਬਾਜ਼ਾਰ ਤੇ ਆਪਣੀ ਨਿਰਭਰਤਾ ਘਟਾ ਸਕੇ। ਖਾਸ ਕਰਕੇ ਟੈਰਿਫ ਦੀਆਂ ਧਮਕੀਆਂ ਤੇ ਵਪਾਰਕ ਟਕਰਾਅ ਦੇ ਵਿਚਕਾਰ ਕੈਨੇਡਾ ਨੂੰ ਨਵੇਂ ਬਾਜ਼ਾਰ ਦੀ ਸਖਤ ਲੋੜ ਹੈ। ਗ੍ਰੇਟਰ ਟੋਰਾਂਟੋ ਏਰੀਆ 'ਚ ਇੱਕ ਵਾਰ ਫਿਰ ਕੜਾਕੇ ਦੀ ਠੰਡ ਵਾਲਾ ਵੀਕਐਂਡ ਰਹਿਣ ਵਾਲਾ ਹੈ। ਐਨਵਾਇਰਮੈਂਟ ਕੈਨੇਡਾ ਨੇ ਬਹੁਤ ਜ਼ਿਆਦਾ ਠੰਡੀਆਂ ਹਵਾਵਾਂ ਲਈ ਯੈਲੋ ਕੋਲਡ ਵਾਰਨਿੰਗ ਜਾਰੀ ਕੀਤੀ ਹੈ। ਫੈਡਰਲ ਮੌਸਮ ਵਿਭਾਗ ਨੇ ਸ਼ਨੀਵਾਰ ਸਵੇਰ, ਸ਼ਨੀਵਾਰ ਸ਼ਾਮ ਤੇ ਐਤਵਾਰ ਸਵੇਰ ਤੱਕ ਤਾਪਮਾਨ ਮਾਈਨਸ ਤੀਹ ਡਿਗਰੀ ਦੇ ਕਰੀਬ ਮਹਿਸੂਸ ਹੋਣ ਦੀ ਚੇਤਾਵਨੀ ਦਿੱਤੀ ਹੈ। ਐਨਵਾਇਰਮੈਂਟ ਕੈਨੇਡਾ ਨੇ ਅਲਰਟ 'ਚ ਕਿਹਾ ਹੈ ਕਿ ਅੱਤ ਦੀ ਸਰਦੀ ਹਰ ਕਿਸੇ ਲਈ ਖਤਰਾ ਪੈਦਾ ਕਰਦੀ ਹੈ। ਸ਼ਨੀਵਾਰ ਨੂੰ ਦਿਨ ਸਾਫ਼ ਰਹੇਗਾ, ਧੁੱਪ ਦੇ ਨਾਲ-ਨਾਲ ਬੱਦਲ ਵੀ ਰਹਿਣਗੇ। ਵੱਧ ਤੋਂ ਵੱਧ ਤਾਪਮਾਨ ਮਾਈਨਸ ਤੇਰਾਂ ਡਿਗਰੀ ਰਹੇਗਾ, ਜੋ ਸਵੇਰ ਵੇਲੇ ਮਾਈਨਸ ਤੇਤੀ ਅਤੇ ਦੁਪਹਿਰ ਨੂੰ ਮਾਈਨਸ ਬਾਈ ਵਰਗਾ ਮਹਿਸੂਸ ਹੋਵੇਗਾ। ਆਪਣੇ ਸਕਾਰਫ ਚੰਗੀ ਤਰ੍ਹਾਂ ਬੰਨ੍ਹ ਕੇ ਰੱਖੋ, ਕਿਉਂਕਿ ਤੀਹ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਸ਼ਨੀਵਾਰ ਰਾਤ ਘੱਟ ਤੋਂ ਘੱਟ ਤਾਪਮਾਨ ਮਾਈਨਸ ਇੱਕੀ ਡਿਗਰੀ ਤੱਕ ਜਾਵੇਗਾ ਤੇ ਰਾਤ ਭਰ ਮਾਈਨਸ ਅਠਾਈ ਵਰਗੀ ਠੰਡ ਮਹਿਸੂਸ ਹੋਵੇਗੀ। ਐਤਵਾਰ ਦਾ ਦਿਨ ਧੁੱਪ ਵਾਲਾ ਰਹੇਗਾ ਤੇ ਵੱਧ ਤੋਂ ਵੱਧ ਤਾਪਮਾਨ ਮਾਈਨਸ ਬਾਰਾਂ ਡਿਗਰੀ ਰਹੇਗਾ, ਜੋ ਸਵੇਰੇ ਮਾਈਨਸ ਅਠਾਈ ਤੇ ਦੁਪਹਿਰ ਨੂੰ ਮਾਈਨਸ ਉੱਨੀ ਵਰਗਾ ਮਹਿਸੂਸ ਹੋਵੇਗਾ। ਮੌਸਮ ਵਿਭਾਗ ਨੇ ਪੂਰੇ ਵੀਕਐਂਡ ਦੌਰਾਨ ਫਰੋਸਟਬਾਈਟ ਦੇ ਖਤਰੇ ਦੀ ਚੇਤਾਵਨੀ ਦਿੱਤੀ ਹੈ। ਵਿਭਾਗ ਨੇ ਲੋਕਾਂ ਨੂੰ ਠੰਡ ਨਾਲ ਜੁੜੇ ਲੱਛਣਾਂ ਵੱਲ ਧਿਆਨ ਦੇਣ ਦੀ ਸਲਾਹ ਦਿੱਤੀ ਹੈ। ਸਾਹ ਚੜ੍ਹਨਾ ਜਾਂ ਸਾਹ ਲੈਣ 'ਚ ਤਕਲੀਫ, ਛਾਤੀ 'ਚ ਦਰਦ, ਮਾਸਪੇਸ਼ੀਆਂ ਦੀ ਕਮਜ਼ੋਰੀ, ਹੱਥਾਂ ਪੈਰਾਂ ਦੀਆਂ ਉਂਗਲਾਂ ਦੇ ਰੰਗ 'ਚ ਬਦਲਾਅ ਦੇ ਲੱਛਣ ਨਜ਼ਰ ਆ ਸਕਦੇ ਨੇ। ਮੌਸਮ ਵਿਭਾਗ ਅਨੁਸਾਰ ਜੇਕਰ ਬਾਹਰ ਰਹਿਣਾ ਤੁਹਾਡੇ ਲਈ ਬਹੁਤ ਜ਼ਿਆਦਾ ਠੰਡਾ ਹੈ ਤਾਂ ਇਹ ਤੁਹਾਡੇ ਪਾਲਤੂ ਜਾਨਵਰਾਂ ਲਈ ਵੀ ਬਹੁਤ ਠੰਡਾ ਹੈ। ਵਿਭਾਗ ਨੇ ਅੱਗੇ ਕਿਹਾ ਕਿ ਛੋਟੇ ਬੱਚਿਆਂ, ਬਜ਼ੁਰਗਾਂ, ਪੁਰਾਣੀਆਂ ਬਿਮਾਰੀਆਂ ਤੋਂ ਪੀੜਤ ਲੋਕਾਂ ਅਤੇ ਜਿਨ੍ਹਾਂ ਕੋਲ ਰਹਿਣ ਲਈ ਢੁਕਵੀਂ ਥਾਂ ਨਹੀਂ, ਉਹਨਾਂ ਨੂੰ ਖਾਸ ਸਾਵਧਾਨੀ ਵਰਤਣੀ ਚਾਹੀਦੀ ਨੇ। ਕੈਨੇਡਾ ਤੋਂ ਆਈ ਬਜ਼ੁਰਗ ਔਰਤ ਦੇ ਕਤਲ ਦੀ ਗੁੱਥੀ ਸੁਲਝਾਉਣ ਦਾ ਦਾਅਵਾ ਕਰਦਿਆਂ ਖੰਨਾ ਪੁਲਿਸ ਨੇ ਜਗਪਾਲ ਕੌਰ ਦੇ ਕਿਰਾਏਦਾਰ ਨੂੰ ਕਾਬੂ ਕਰ ਲਿਆ ਏ, ਜਿਸ ਨੇ ਪਿਤਾ ਦੇ ਇਲਾਜ ਵਾਸਤੇ ਲਿਆ ਕਰਜ਼ਾ ਮੋੜਨ ਲਈ ਲੁੱਟ ਅਤੇ ਹੱਤਿਆ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮੁਲਜ਼ਮ ਦੀ ਪਛਾਣ ਰਾਹੁਲ ਵਜੋਂ ਕੀਤੀ ਗਈ ਹੈ, ਜੋ ਯੂਪੀ ਦੇ ਅਲੀਗੜ੍ਹ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਖੰਨਾ ਦੇ ਨਵੀਂ ਆਬਾਦੀ ਇਲਾਕੇ 'ਚ ਜਗਪਾਲ ਕੌਰ ਦੇ ਘਰ ਕਿਰਾਏ ਤੇ ਰਹਿੰਦਾ ਸੀ।
ਖੰਨਾ ਦੀ ਐਸਐਸਪੀ ਦਰਪਣ ਆਹਲੂਵਾਲੀਆ ਨੇ ਦੱਸਿਆ ਕਿ ਕਾਤਲ ਦੀ ਪੈੜ ਨੱਪਣ ਲਈ ਦੋ ਟੀਮਾਂ ਗਠਿਤ ਕੀਤੀਆਂ ਤੇ ਪੜਤਾਲ ਦੌਰਾਨ ਸ਼ੱਕ ਦੀ ਸੂਈ ਕਿਰਾਏਦਾਰ ਵੱਲ ਘੁੰਮ ਗਈ। ਪੁਲਿਸ ਨੇ ਛੇ ਫਰਵਰੀ ਨੂੰ ਰਾਹੁਲ ਦੀ ਗ੍ਰਿਫਤਾਰੀ ਕਰਦਿਆਂ ਪੁੱਛ ਪੜਤਾਲ ਆਰੰਭੀ ਤਾਂ ਉਹ ਮੰਨ ਗਿਆ ਕਿ ਵੀਹ ਹਜ਼ਾਰ ਰੁਪਏ ਦਾ ਕਰਜ਼ਾ ਮੋੜਨਾ ਉਸ ਵਾਸਤੇ ਔਖਾ ਹੋ ਰਿਹਾ ਸੀ ਤੇ ਇਕਿਆਸੀ ਸਾਲ ਦੀ ਜਗਪਾਲ ਕੌਰ ਕੋਲ ਮੋਟੀ ਰਕਮ ਹੋਣ ਦੀ ਭਿਣਕ ਲੱਗਣ ਤੇ ਵਾਰਦਾਤ ਦੀ ਸਾਜ਼ਿਸ਼ ਘੜੀ। ਇਕੱਤੀ ਜਨਵਰੀ ਤੇ ਇੱਕ ਫਰਵਰੀ ਦੀ ਦਰਮਿਆਨੀ ਰਾਤ ਨੂੰ ਉਹ ਜਗਪਾਲ ਕੌਰ ਦੇ ਕਮਰੇ ਵੱਲ ਗਿਆ ਤੇ ਜਦੋਂ ਉਹ ਬਾਹਰ ਆਏ ਤਾਂ ਪਿੱਛੋਂ ਵਾਰ ਕਰ ਦਿੱਤਾ। ਇਸ ਮਗਰੋਂ ਚੁੰਨੀ ਨਾਲ ਗਲਾ ਘੁੱਟਿਆ, ਸਾਹ ਕੱਢ ਦਿੱਤੇ ਤੇ ਲਾਸ਼ ਦੇ ਹੱਥ ਪੈਰ ਬੰਨ੍ਹ ਕੇ ਬਾਥਰੂਮ 'ਚ ਸੁੱਟ ਦਿੱਤਾ। ਜਗਪਾਲ ਕੌਰ ਦੇ ਪਰਸ ਅਤੇ ਅਲਮਾਰੀ 'ਚ ਪਈ ਰਕਮ ਲੈ ਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਦੱਸਿਆ ਕਿ ਰਾਹੁਲ ਸੋਚੀ ਸਮਝੀ ਸਾਜ਼ਿਸ਼ ਤਹਿਤ ਨੰਗੇ ਪੈਰ ਤੇ ਬਗੈਰ ਮੋਬਾਈਲ ਤੋਂ ਘਰ ਵਿੱਚ ਦਾਖਲ ਹੋਇਆ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਇੱਕ ਅੱਸੀ ਸਾਲਾਂ ਦੀ ਬਜ਼ੁਰਗ ਐਨਆਰਆਈ ਮਹਿਲਾ ਦਾ ਕਤਲ ਕੀਤਾ ਗਿਆ ਹੈ। ਇਹਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚੀਆਂ ਅਤੇ ਫੋਰੈਂਸਿਕ ਟੀਮਸ ਨੇ ਜਾਂਚ ਕਰਨੀ ਸ਼ੁਰੂ ਕੀਤੀ। ਇਨੀਸ਼ੀਅਲੀ ਇਹ ਮਰਡਰ ਇੱਕ ਬਲਾਈਂਡ ਮਰਡਰ ਦੀ ਤਰ੍ਹਾਂ ਸੀ, ਕਿਉਂਕਿ ਇਹਦੇ ਵਿੱਚ ਵੱਖ-ਵੱਖ ਐਂਗਲ ਸੀ, ਜਿਵੇਂ ਕਿ ਕੋਈ ਪਰਸਨਲ, ਕੋਈ ਫੈਮਿਲੀ ਡਿਸਪਿਊਟ, ਕੋਈ ਪੈਸੇ ਦਾ ਲੈਣ ਦੇਣ। ਇਹਨਾਂ ਨੇ ਰੈਂਟ ਤੇ ਵੀ ਚੜਾਏ ਹੋਏ ਸੀ ਆਪਣੇ ਨਾਲ ਵਾਲੇ ਮਕਾਨ, ਉਸ ਉੱਥੇ ਵੀ ਚਾਰ ਤੋਂ ਪੰਜ ਪਰਿਵਾਰ ਰਹਿ ਰਹੇ ਸਨ ਆਦਿ। ਨਾਲ ਹੀ ਜਿਹੜੇ ਸੀਸੀਟੀਵੀ ਫੁਟੇਜ, ਜਿਹੜੀ ਟੈਕਨੀਕਲ ਮਦਦ ਮਿਲਣੀ ਸੀ ਪੁਲਿਸ ਪਾਰਟੀ ਨੂੰ, ਉਹ ਬਹੁਤ ਹੀ ਜ਼ਿਆਦਾ ਲਿਮਿਟਿਡ ਸੀ। ਇਸੇ ਦੇ ਚੱਲਦੇ ਹੋਏ ਖੰਨਾ ਪੁਲਿਸ ਨੇ ਸਕਸੈਸਫੁਲੀ ਜਿਹੜਾ ਅਕਿਊਜ਼ਡ ਹੈ ਰਾਹੁਲ, ਜੋ ਕਿ ਅਲੀਗੜ੍ਹ ਦਾ ਰਹਿਣ ਵਾਲਾ ਹੈ ਪਿੱਛੋਂ ਦੀ, ਉਹਨੂੰ ਕਾਬੂ ਕਰ ਲਿਆ ਹੈ। ਇਹ ਤਕਰੀਬਨ ਚੌਵੀ ਸਾਲਾਂ ਦਾ ਹੈ ਅਤੇ ਤਿੰਨ ਸਾਲ ਪਹਿਲਾਂ ਹੀ ਅਲੀਗੜ੍ਹ ਤੋਂ ਇੱਥੇ ਨਾਲ ਵਾਲੇ ਮਕਾਨ ਵਿੱਚ ਹੀ, ਜੋ ਕਿ ਡਿਸੀਜ਼ਡ ਦਾ ਹੀ ਹੈ, ਉੱਥੇ ਰੈਂਟ ਤੇ ਰਹਿੰਦਾ ਸੀ, ਦੋ ਹਜ਼ਾਰ ਰੁਪਏ ਹਰ ਮਹੀਨੇ ਦਾ ਰੈਂਟ ਦੇ ਕੇ। ਇਹ ਆਪਣੀ ਵਾਈਫ ਅਤੇ ਦੋ ਬੱਚਿਆਂ ਦੇ ਨਾਲ ਉੱਥੇ ਰਹਿੰਦਾ ਸੀ। ਇਹਦੇ ਮਨ ਵਿੱਚ ਆਇਆ ਕਿ ਇਹਦੇ ਜਿਹੜੇ ਪਿਤਾ ਜੀ ਸੀ, ਉਹ ਬਿਮਾਰ ਹੋਣ ਤੋਂ ਬਾਅਦ ਕੁਝ ਮਹੀਨੇ ਪਹਿਲਾਂ ਇਹਨਾਂ ਦੀ ਮੌਤ ਹੋ ਗਈ। ਉਹਨਾਂ ਦੇ ਇਲਾਜ ਲਈ ਇਹਨੇ ਤਕਰੀਬਨ ਵੀਹ ਹਜ਼ਾਰ ਰੁਪਏ ਉਧਾਰ ਲਿੱਤੇ ਸੀਗੇ ਕਿਸੇ ਅਲੀਗੜ੍ਹ ਦੀ ਪਾਰਟੀ ਤੋਂ। ਇਹਨੂੰ ਪੈਸੇ ਦੀ ਕਾਫੀ ਦਿੱਕਤ ਸੀ, ਦਿਹਾੜੀਦਾਰ ਬੰਦਾ ਸੀ ਅਤੇ ਇਹ ਜਿਹੜੀ ਐਨ ਆਰ I lady ਹੈ, ਇਹ ਕੁਝ ਮਹੀਨੇ ਪਹਿਲਾਂ ਜਦ ਭਾਰਤ ਆਏ ਤਦ ਇਹਨੇ ਇਹਨਾਂ ਦੇ ਘਰ ਵਿੱਚ ਕੁਝ ਪਲੰਬਿੰਗ ਦਾ, ਕੁਝ ਪਾਈਪ ਦਾ, ਕੁਝ ਦਿਹਾੜੀ ਦਾ ਕੰਮ ਵੀ ਕੀਤਾ ਸੀ। ਇਹਨੂੰ ਪਤਾ ਚੱਲਿਆ ਕਿ ਇਹ ਲੇਡੀ ਦੇ ਘਰ ਇਹ ਸਾਰੀ ਰੈਂਟਲ ਇਨਕਮ ਇਕੱਠੀ ਹੋਈ ਹੋਵੇਗੀ। ਇਸ ਲਈ ਵਾਰਦਾਤ ਵਾਲੀ ਰਾਤ ਨੂੰ ਇਹ ਤਕਰੀਬਨ ਢਾਈ ਵਜੇ ਅੰਦਰ ਵੜਿਆ ਘਰ 'ਚ ਅਤੇ ਇੰਤਜ਼ਾਰ ਕੀਤਾ। ਸਿੰਸ ਇਹ ਗੁਆਂਢੀ ਹੀ ਸੀ, ਉੱਥੇ ਨਾਲ ਹੀ ਰੈਂਟ ਤੇ ਰਹਿੰਦਾ ਸੀ, ਇਸ ਲਈ ਉਹਨੂੰ ਡਿਸੀਜ਼ਡ ਦੀ ਦਿਨਚਰਿਆ ਦੇ ਬਾਰੇ ਪਤਾ ਸੀ। ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਜਦ ਡਿਸੀਜ਼ਡ ਉੱਠੇ ਬਾਥਰੂਮ ਜਾਣ ਲਈ ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪਿੱਛੋਂ ਦੀ ਝਪੱਟਾ ਮਾਰ ਕੇ ਪਹਿਲਾਂ ਉਹਨਾਂ ਨੂੰ ਗਿਰਾਇਆ, ਸਿਰ ਤੇ ਚੋਟ ਵੱਜਣ ਦੇ ਕਾਰਨ ਉਹ ਬੇਹੋਸ਼ ਹੋਏ। ਉਹ ਤੋਂ ਬਾਅਦ ਹੱਥਾਂ ਬਾਹਾਂ ਨੂੰ ਬੰਨ੍ਹ ਕੇ ਫਿਰ ਗਲੇ ਵਿੱਚ ਤੌਲੀਏ ਚੁੰਨੀ ਦੇ ਨਾਲ, ਜਿਹੜੀ ਕਿ ਇਹ ਆਪਣੇ ਲੱਕ ਤੇ ਬੰਨ੍ਹ ਕੇ ਆਇਆ ਸੀ ਅੰਦਰ, ਅੰਜਾਮ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ, ਉਹਦੇ ਨਾਲ ਇਹਨੇ ਉਹਨਾਂ ਨੂੰ ਸਟ੍ਰੈਂਗੂਲੇਟ ਕਰਕੇ ਉਹਨਾਂ ਦਾ ਕਤਲ ਕੀਤਾ। ਇਹਦੇ ਵਿੱਚ ਇਹ ਬੜਾ ਹੀ ਸ਼ਾਤਿਰ ਬੰਦਾ ਸੀ। ਇਹਨੇ ਕਾਫੀ ਮਹੀਨਿਆਂ ਤੋਂ ਇਹ ਪਲੈਨਿੰਗ ਕਰ ਰਿਹਾ ਸੀ। ਪਹਿਲਾਂ ਤਾਂ ਇਹ ਉੱਥੇ ਬੂਟ ਪਾ ਕੇ ਨਹੀਂ ਗਿਆ, ਨੰਗੇ ਪੈਰੀ ਹੀ ਗਿਆ ਤਾਂ ਕਿ ਕੁਝ ਆਵਾਜ਼ ਨਾ ਆਵੇ। ਦੂਜਾ, ਇਹਨੇ ਗੇਟ ਵੀ ਨਹੀਂ ਖੋਲਿਆ ਤਾਂ ਕਿ ਆਸੇ-ਪਾਸੇ ਵੀ ਨਾ ਰੌਲਾ ਪਵੇ। ਇਹ ਕੰਧ ਟੱਪ ਕੇ ਗਿਆ। ਇਸ ਲਈ ਬਹੁਤ ਹੀ ਲਿਮਿਟਿਡ ਟੈਕਨੀਕਲ ਐਵੀਡੈਂਸ ਸੀ, ਆਪਣਾ ਫੋਨ ਵੀ ਘਰ ਛੱਡ ਕੇ ਗਿਆ ਸੀ। ਲਿਮਿਟਿਡ ਸੀਸੀਟੀਵੀ ਟ੍ਰੇਲ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕਲੂਜ਼ ਨੂੰ, ਛੋਟੇ-ਛੋਟੇ ਕਲੂਜ਼ ਨੂੰ ਗਹਿਰਾਈ ਨਾਲ ਉਹਨਾਂ ਦੀ ਜਾਂਚ ਕੀਤੀ, ਜਿਵੇਂ ਕਿ ਇਹਦਾ ਜਿਹੜਾ ਪੰਜਾ ਸੀ, ਉਹਦਾ ਵੀ ਨਿਸ਼ਾਨ ਮਿਲਿਆ ਸਾਨੂੰ ਕੰਧ ਤੋਂ ਜਿੱਥੇ ਇਹਨੇ ਟੱਪ ਕੇ ਗਿਆ। ਇਹ ਕਲੂਜ਼ ਨੂੰ ਜੋੜਦੇ ਜੋੜਦੇ, ਸਸਪੈਕਟਸ ਨੂੰ ਐਲੀਮੀਨੇਟ ਕਰਦੇ ਕਰਦੇ ਫਾਈਨਲੀ ਇਹ ਅਸੀਂ ਅਕਿਊਜ਼ਡ ਕਾਬੂ ਕੀਤਾ ਹੈ।
ਕੈਨੇਡਾ ਅਤੇ ਫਰਾਂਸ ਨੇ greenland ਦੀ ਰਾਜਧਾਨੀ ਨੂਕ 'ਚ ਆਪਣੇ ਕੌਂਸੂਲੇਟ ਖੋਲ੍ਹ ਦਿੱਤੇ ਨੇ। ਇਹ ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ trump ਵੱਲੋਂ greenland ਤੇ ਕਬਜ਼ਾ ਕਰਨ ਦੀਆਂ ਧਮਕੀਆਂ ਦੇ ਵਿਚਕਾਰ ਡੈਨਮਾਰਕ ਅਤੇ greenland ਦੇ ਸਮਰਥਨ ਵਜੋਂ ਦੇਖਿਆ ਜਾ ਰਿਹਾ ਹੈ। ਦੋਵਾਂ ਦੇਸ਼ਾਂ ਦੀ ਇਹ ਕਾਰਵਾਈ ਨਾਟੋ ਸਹਿਯੋਗੀ ਡੈਨਮਾਰਕ ਪ੍ਰਤੀ ਇਕਜੁੱਟਤਾ ਨੂੰ ਦਰਸਾਉਂਦੀ ਹੈ, ਜਦਕਿ trump ਪ੍ਰਸ਼ਾਸਨ ਆਰਕਟਿਕ ਖੇਤਰ 'ਚ ਰਣਨੀਤਿਕ ਮਹੱਤਵ ਵਾਲੇ ਇਸ ਅਰਧ ਸ਼ਾਸਿਤ ਡੈਨਿਸ਼ ਖੇਤਰ ਤੇ ਕੰਟਰੋਲ ਹਾਸਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਨੂਕ 'ਚ ਕੌਂਸੂਲੇਟ ਦਾ ਰਸਮੀ ਉਦਘਾਟਨ ਕੀਤਾ। ਇਸ ਮੌਕੇ ਕੈਨੇਡੀਅਨ ਝੰਡਾ ਮੈਪਲ ਲੀਫ ਲਹਿਰਾਇਆ ਗਿਆ ਤੇ ਮੌਜੂਦਾ ਲੋਕਾਂ ਨੇ ਉਹ ਕੈਨੇਡਾ ਗੀਤ ਗਾਇਆ। ਆਨੰਦ ਨੇ ਕਿਹਾ ਕਿ ਅੱਜ ਇਸ ਝੰਡੇ ਨੂੰ ਲਹਿਰਾਉਣ ਤੇ ਕੌਂਸੂਲੇਟ ਖੋਲ੍ਹਣ ਦਾ ਮਹੱਤਵ ਇਹ ਹੈ ਕਿ ਅਸੀਂ greenland ਤੇ ਡੈਨਮਾਰਕ ਦੇ ਲੋਕਾਂ ਨਾਲ ਕਈ ਮੁੱਦਿਆਂ ਤੇ ਇਕਜੁੱਟ ਖੜ੍ਹੇ ਹਾਂ। ਇਹ ਕੌਂਸੂਲੇਟ ਆਰਕਟਿਕ 'ਚ ਕੈਨੇਡਾ ਦੀ ਮੌਜੂਦਗੀ, ਭਾਈਵਾਲੀ ਅਤੇ ਲੀਡਰਸ਼ਿਪ ਨੂੰ ਮਜ਼ਬੂਤ ਕਰੇਗਾ। ਕੈਨੇਡਾ ਨੇ ਦੋ ਹਜ਼ਾਰ ਚੌਵੀ 'ਚ ਹੀ greenland 'ਚ ਕੌਂਸੂਲੇਟ ਖੋਲ੍ਹਣ ਦਾ ਵਾਅਦਾ ਕੀਤਾ ਸੀ, ਜੋ ਕਿ trump ਦੇ ਹਾਲੀਆ ਬਿਆਨਾਂ ਤੋਂ ਪਹਿਲਾਂ ਦਾ ਫੈਸਲਾ ਹੈ, ਪਰ ਖਰਾਬ ਮੌਸਮ ਕਾਰਨ ਉਦਘਾਟਨ 'ਚ ਦੇਰੀ ਹੋ ਗਈ ਸੀ। ਫਰਾਂਸ ਵੱਲੋਂ ਜਿਆਨ ਨੋਏਲ ਪੋਇਰੀਅਰ ਦੇ ਨੂਕ 'ਚ ਕੌਂਸਲ ਜਨਰਲ ਵਜੋਂ ਅਹੁਦਾ ਸੰਭਾਲਿਆ। ਫਰਾਂਸ ਵੱਲੋਂ ਜਿਆਨ ਨੋਏਲ ਪੇਰੀਅਰ ਨੇ ਨੂਕ 'ਚ ਕੌਂਸਲ ਜਨਰਲ ਵਜੋਂ ਅਹੁਦਾ ਸੰਭਾਲਿਆ। ਫਰਾਂਸ greenland 'ਚ ਕੌਂਸੂਲੇਟ ਸਥਾਪਿਤ ਕਰਨ ਵਾਲਾ ਯੂਰਪੀ ਸੰਘ ਦਾ ਪਹਿਲਾ ਦੇਸ਼ ਬਣ ਗਿਆ ਹੈ। ਫਰਾਂਸ ਦੇ ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਇਹ ਫੈਸਲਾ ਜੂਨ ਦੋ ਹਜ਼ਾਰ ਪੱਚੀ 'ਚ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦੀ greenland ਯਾਤਰਾ ਦੌਰਾਨ ਲਿਆ ਗਿਆ ਸੀ। ਮੈਕਰੋਨ ਨੇ ਉਦੋਂ ਯੂਰਪ ਦੀ ਇਕਜੁੱਟਤਾ ਪ੍ਰਗਟਾਈ ਸੀ ਤੇ trump ਦੀਆਂ ਇੱਛਾਵਾਂ ਦੀ ਆਲੋਚਨਾ ਕੀਤੀ ਸੀ। ਜ਼ਿਕਰਯੋਗ ਹੈ ਕਿ trump ਨੇ ਪਿਛਲੇ ਮਹੀਨੇ ਡੈਨਮਾਰਕ ਤੇ ਸੱਤ ਹੋਰ ਯੂਰਪੀ ਦੇਸ਼ਾਂ France, Germany, U K, Norway, Sweden, Netherland, Finland ਤੇ ਨਵੇਂ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਸੀ। ਉਹਨਾਂ ਕਿਹਾ ਸੀ ਕਿ ਇਹ ਟੈਰਿਫ ਉਦੋਂ ਤੱਕ ਲੱਗੇਗਾ ਜਦੋਂ ਤੱਕ greenland ਨੂੰ ਅਮਰੀਕਾ ਨੂੰ ਪੂਰੀ ਤਰ੍ਹਾਂ ਵੇਚ ਨਹੀਂ ਦਿੱਤਾ ਜਾਂਦਾ। ਸਟੈਟਿਸਟਿਕਸ ਕੈਨੇਡਾ ਵੱਲੋਂ ਜਾਰੀ ਕੀਤੇ ਤਾਜ਼ਾ ਅੰਕੜਿਆਂ ਅਨੁਸਾਰ ਕੈਨੇਡਾ ਦੀ ਬੇਰੁਜ਼ਗਾਰੀ ਦਰ ਥੋੜ੍ਹੀ ਘਟ ਕੇ ਛੇ ਦਸ਼ਮਲਵ ਪੰਜ ਫੀਸਦ ਦਰਜ ਕੀਤੀ ਗਈ ਹੈ। ਹਾਲਾਂਕਿ ਇਸ ਦੇ ਨਾਲ ਹੀ ਅਰਥ ਵਿਵਸਥਾ 'ਚ ਪੱਚੀ ਹਜ਼ਾਰ ਨੌਕਰੀਆਂ ਘਟ ਗਈਆਂ ਤੇ ਅਜਿਹਾ ਮੁੱਖ ਤੌਰ ਤੇ ਪਾਰਟ ਟਾਈਮ ਨੌਕਰੀਆਂ 'ਚ ਨਿਘਾਰ ਕਾਰਨ ਹੋਇਆ ਹੈ।
ਬੇਰੁਜ਼ਗਾਰੀ ਦਰ, ਜੋ ਕਿ ਸਤੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਦਾ ਸਭ ਤੋਂ ਹੇਠਲਾ ਪੱਧਰ ਹੈ, ਇਸ ਲਈ ਘਟੀ ਕਿਉਂਕਿ ਘੱਟ ਲੋਕ ਨੌਕਰੀ ਲੱਭ ਰਹੇ ਸਨ। ਸਟੈਟਕੈਨ ਦੇ ਅਨੁਸਾਰ ਜਨਵਰੀ 'ਚ ਪਿਛਲੇ ਸਾਲ ਦੀ ਤੁਲਨਾ 'ਚ ਉਹਨਾਂ ਲੋਕਾਂ ਦੀ ਗਿਣਤੀ ਵਧੀ ਦਰਜ ਹੋਈ ਜੋ ਨਾ ਤਾਂ ਨੌਕਰੀ ਕਰ ਰਹੇ ਸਨ ਤੇ ਨਾ ਹੀ ਨੌਕਰੀ ਲੱਭ ਰਹੇ ਸਨ। ਪਾਰਟ ਟਾਈਮ ਨੌਕਰੀਆਂ 'ਚ ਇੱਕ ਦਸ਼ਮਲਵ ਅੱਠ ਫੀਸਦ ਦੀ ਕਮੀ ਆਈ ਹੈ, ਪਰ ਫੁੱਲ ਟਾਈਮ ਨੌਕਰੀਆਂ 'ਚ ਸਿਫਰ ਦਸ਼ਮਲਵ ਤਿੰਨ ਫੀਸਦ ਦਾ ਵਾਧਾ ਹੋਇਆ। ਪ੍ਰਾਈਵੇਟ ਸੈਕਟਰ 'ਚ ਕੰਮ ਕਰਨ ਵਾਲਿਆਂ ਦੀ ਗਿਣਤੀ ਬਵੰਜਾ ਹਜ਼ਾਰ ਘਟ ਗਈ, ਜਿਸ ਨਾਲ ਦੋ ਹਜ਼ਾਰ ਪੱਚੀ ਦੇ ਆਖਰੀ ਤਿੰਨ ਮਹੀਨਿਆਂ ਦੌਰਾਨ ਹੋਏ ਕੁਝ ਵਾਧੇ ਨੂੰ ਢਾਹ ਲੱਗੀ। ਪਬਲਿਕ ਸੈਕਟਰ 'ਚ ਨੌਕਰੀਆਂ ਦੀ ਗਿਣਤੀ 'ਚ ਕੋਈ ਵੱਡੀ ਤਬਦੀਲੀ ਨਹੀਂ ਆਈ। ਨੌਕਰੀਆਂ ਦੀ ਭਾਲ ਤੋਂ ਵੱਡੀ ਕਮੀ ਮੈਨੂਫੈਕਚਰਿੰਗ, ਸਿੱਖਿਆ ਸੇਵਾਵਾਂ ਤੇ ਲੋਕ ਪ੍ਰਸ਼ਾਸਨ ਦੇ ਖੇਤਰ 'ਚ ਹੋਈ। ਸੂਚਨਾ, ਸੱਭਿਆਚਾਰ ਤੇ ਮਨੋਰੰਜਨ, ਕਾਰੋਬਾਰ, ਬਿਲਡਿੰਗ ਤੇ ਹੋਰ ਸਹਾਇਕ ਸੇਵਾਵਾਂ, ਖੇਤੀਬਾੜੀ ਅਤੇ ਯੂਟਿਲਿਟੀਜ਼ 'ਚ ਨਵੀਆਂ ਨੌਕਰੀਆਂ ਸ਼ਾਮਲ ਹੋਈਆਂ। ਸੂਬਿਆਂ ਦੇ ਹਿਸਾਬ ਨਾਲ ਵੇਖੀਏ ਤਾਂ ਅੰਟੈਰੀਓ 'ਚ ਸਤਾਹਠ ਹਜ਼ਾਰ ਨੌਕਰੀਆਂ ਘਟੀਆਂ। ਇਸ ਦੇ ਉਲਟ ਐਲਬਰਟਾ 'ਚ ਵੀਹ ਹਜ਼ਾਰ, ਸਸਕੈਚੁਅਨ 'ਚ ਇਕਾਹਠ ਸੌ ਅਤੇ ਨਿਊਫੰਡਲੈਂਡ ਤੇ ਲੈਬਰਾਡੋਰ 'ਚ ਅਠੱਤੀ ਸੌ ਨੌਕਰੀਆਂ ਵਧੀਆਂ। ਔਸਤ ਪ੍ਰਤੀ ਘੰਟਾ ਤਨਖਾਹ ਪਿਛਲੇ ਸਾਲ ਦੇ ਮੁਕਾਬਲੇ ਤਿੰਨ ਦਸ਼ਮਲਵ ਤਿੰਨ ਫੀਸਦ ਯਾਨੀ ਕਿ ਇੱਕ ਦਸ਼ਮਲਵ ਅਠਾਰਾਂ ਡਾਲਰ ਵੱਧ ਕੇ ਸੈਂਤੀ ਦਸ਼ਮਲਵ ਸਤਾਰਾਂ ਡਾਲਰ ਪ੍ਰਤੀ ਘੰਟਾ ਦਰਜ ਹੋਈ। ਸੀਨੀਅਰ ਅਰਥਸ਼ਾਸਤਰੀ ਐਂਡਰਿਊ ਗ੍ਰੈਂਥਮ ਨੇ ਕਿਹਾ ਕਿ ਇਹ ਰੁਜ਼ਗਾਰ ਰਿਪੋਰਟ ਮਿਲੀ-ਜੁਲੀ ਤਸਵੀਰ ਦਿਖਾਉਂਦੀ ਹੈ, ਕਿਉਂਕਿ ਇੱਕੋ ਮਹੀਨੇ 'ਚ ਨੌਕਰੀਆਂ ਵੀ ਘਟੀਆਂ ਨੇ ਤੇ ਬੇਰੁਜ਼ਗਾਰੀ ਦਰ ਵੀ। ਨਤੀਜੇ ਵਜੋਂ ਸਾਨੂੰ ਸ਼ੱਕ ਹੈ ਕਿ ਇਸ ਦਾ ਬੈਂਕ ਆਫ ਕੈਨੇਡਾ ਤੇ ਬਹੁਤ ਜ਼ਿਆਦਾ ਪ੍ਰਭਾਵ ਪਵੇਗਾ ਤੇ ਇਸ ਨਾਲ ਸਾਡਾ ਇਹ ਵਿਚਾਰ ਨਹੀਂ ਬਦਲਦਾ ਕਿ ਇਸ ਸਾਲ ਦੇ ਬਾਕੀ ਸਮੇਂ ਲਈ ਵਿਆਜ ਦਰਾਂ ਸਥਿਰ ਰਹਿਣਗੀਆਂ। ਅੰਟੈਰੀਓ ਦੇ ਲੰਡਨ ਸ਼ਹਿਰ 'ਚ ਇੱਕ ਘਰ 'ਚ ਕਥਿਤ ਤੌਰ ਤੇ ਰਸਾਇਣਿਕ ਪਦਾਰਥ ਸਟੋਰ ਕਰਨ ਤੇ ਹਥਿਆਰ ਬਣਾਉਣ ਨਾਲ ਜੁੜੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਚਾਰ ਲੋਕ ਹਾਲੇ ਵੀ ਪੁਲਿਸ ਹਿਰਾਸਤ 'ਚ ਨੇ, ਪਰ ਜਾਂਚ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਇਸ ਮਾਮਲੇ ਦੇ ਅੱਤਵਾਦ ਨਾਲ ਜੁੜੇ ਹੋਣ ਜਾਂ ਇਸ ਦੇ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੋਣ ਦਾ ਕੋਈ ਸਬੂਤ ਨਹੀਂ ਹੈ। ਲੰਡਨ ਪੁਲਿਸ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਂਚ ਨਾਲ ਸੰਬੰਧਿਤ ਹੋਰ ਜਾਣਕਾਰੀ ਸਾਂਝੀ ਕੀਤੀ। ਡਿਪਟੀ ਚੀਫ ਪੌਲ ਬੈਸਟੀਅਨ ਨੇ ਕਿਹਾ ਕਿ ਸਾਨੂੰ ਇਹ ਯਕੀਨੀ ਬਣਾਉਣ 'ਚ ਬਹੁਤ ਸਾਵਧਾਨ ਰਹਿਣਾ ਪੈਂਦਾ ਹੈ ਕਿ ਜਾਂਚ ਦੌਰਾਨ ਸਾਡੀ ਪਹੁੰਚ ਸਮਝਦਾਰੀ ਵਾਲੀ ਅਤੇ ਵਿਧੀਵਤ ਹੋਵੇ ਅਤੇ ਇਸ ਵਿੱਚ ਇੱਕ ਸੰਭਾਵਨਾ ਸ਼ਾਮਲ ਹੋਵੇ ਕਿ ਇਸ ਰਾਸ਼ਟਰੀ ਸੁਰੱਖਿਆ ਦਾ ਕੋਈ ਇਸ 'ਚ ਤੱਤ ਨਹੀਂ ਹੈ। ਪਰ ਇਸ ਮਾਮਲੇ 'ਚ ਅਜਿਹਾ ਕੁਝ ਨਹੀਂ ਲੱਗਦਾ। ਇਹ ਨਾ ਤਾਂ ਅੱਤਵਾਦ ਦਾ ਮਾਮਲਾ ਹੈ ਤੇ ਨਾ ਹੀ ਰਾਸ਼ਟਰੀ ਸੁਰੱਖਿਆ ਨਾਲ ਜੁੜੀ ਹੋਈ ਜਾਂਚ ਹੈ। ਜੈਰੀ ਟੋਂਗ, ਜ਼ੈਕੂਨ ਵੈਂਗ, ਫੇਈ ਹੈਨ ਅਤੇ ਫੇਈ ਯਾਂਗ ਜੀ ਖਿਲਾਫ ਵਿਸਫੋਟਕ ਪਦਾਰਥ ਰੱਖਣ ਤੇ ਗੈਰਕਾਨੂੰਨੀ ਹਥਿਆਰ ਬਣਾਉਣ ਸਮੇਤ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਇਹ ਦੋਸ਼ ਦੋ ਸੌ ਬਾਰਾਂ ਚੈਸ਼ਮ ਪਲੇਸ ਤੇ ਸਥਿਤ ਇੱਕ ਘਰ ਦੀ ਕਈ ਦਿਨਾਂ ਤੱਕ ਚੱਲੀ ਤਲਾਸ਼ੀ ਤੋਂ ਬਾਅਦ ਲਗਾਏ ਗਏ। ਪੁਲਿਸ ਮੁਤਾਬਕ ਇਹ ਜਾਂਚ ਚੌਵੀ ਜਨਵਰੀ ਨੂੰ ਉਸ ਸਮੇਂ ਸ਼ੁਰੂ ਹੋਈ ਸੀ ਜਦੋਂ ਵੈਸਟਰਨ ਯੂਨੀਵਰਸਿਟੀ ਵੱਲੋਂ ਪੁਲਿਸ ਨੂੰ ਘੁਸਪੈਠ ਦੀ ਇੱਕ ਸ਼ਿਕਾਇਤ ਮਿਲੀ ਅਤੇ ਉਸ ਕਾਲ ਨੇ ਪੁਲਿਸ ਨੂੰ ਯੂਨੀਵਰਸਿਟੀ ਹਾਈਟਸ ਇਲਾਕੇ 'ਚ ਸਥਿਤ ਉਸ ਘਰ ਤੱਕ ਪਹੁੰਚਾਇਆ, ਜਿੱਥੇ ਬਾਅਦ 'ਚ ਇਹ ਸਾਰਾ ਮਾਮਲਾ ਸਾਹਮਣੇ ਆਇਆ। ਅਕਤੂਬਰ 'ਚ ਯੂਟਿਊਬ ਤੇ ਪੋਸਟ ਕੀਤੀ ਗਈ ਇੱਕ ਵੀਡੀਓ 'ਚ ਦੋਸ਼ੀ ਦੱਸ ਰਹੇ ਨੇ ਕਿ ਉਹ ਇੱਕ ਅਜਿਹਾ ਫੌਜੀ ਸਿਸਟਮ ਤਿਆਰ ਕਰ ਰਹੇ ਨੇ ਜੋ ਡਰੋਨ ਹਮਲਿਆਂ ਨੂੰ ਰੋਕ ਸਕੇ। ਇਸ ਬਾਰੇ ਪੁੱਛੇ ਜਾਣ ਤੇ ਲੰਡਨ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੀਡੀਓਜ਼ ਬਾਰੇ ਜਾਣਕਾਰੀ ਹੈ, ਪਰ ਇਹ ਦੱਸਣਾ ਹਾਲੇ ਜਲਦਬਾਜ਼ੀ ਹੋਵੇਗੀ ਕਿ ਉਹ ਵੀਡੀਓਜ਼ ਮੌਜੂਦਾ ਦੋਸ਼ਾਂ ਨਾਲ ਕਿਵੇਂ ਸੰਬੰਧਿਤ ਨੇ।
ਉਹਨਾਂ ਨੇ ਕਿਹਾ ਕਿ ਅਟਕਲਾਂ ਲਗਾਉਣਾ ਗੈਰ ਜ਼ਿੰਮੇਵਾਰਾਨਾ ਗੱਲ ਹੋਵੇਗੀ, ਸਾਡੀ ਜਾਂਚ ਸਿਰਫ ਤੱਥਾਂ ਦੇ ਆਧਾਰ ਤੇ ਹੀ ਅੱਗੇ ਵਧੇਗੀ। ਉਹਨਾਂ ਮੁਤਾਬਕ ਕ੍ਰਿਮੀਨਲ ਕੋਡ ਹੇਠ ਦੋਸ਼ ਲਗਾਉਣਾ ਇਸ ਗੱਲ ਦਾ ਸੰਕੇਤ ਹੈ ਕਿ ਪੁਲਿਸ ਕੋਲ ਇਹ ਮੰਨਣ ਲਈ ਵਾਜਬ ਆਧਾਰ ਨੇ ਕਿ ਅਪਰਾਧ ਹੋਏ ਨੇ। ਚਾਰੇ ਮੁਲਜ਼ਮ ਹਾਲੇ ਪੁਲਿਸ ਦੀ ਹਿਰਾਸਤ 'ਚ ਨੇ ਤੇ ਉਹਨਾਂ ਦੀ ਜ਼ਮਾਨਤ ਸੰਬੰਧੀ ਸੁਣਵਾਈਆਂ ਆਉਂਦੇ ਦਿਨਾਂ 'ਚ ਲੰਡਨ ਦੀ ਅਦਾਲਤ 'ਚ ਹੋਣਗੀਆਂ। ਕੈਨੇਡਾ 'ਚ ਵਸਦੀਆਂ ਭਾਰਤੀ ਬੀਬੀਆਂ ਨੂੰ ਸੋਨੇ ਦੇ ਹਾਰ, ਕਾਂਟੇ, ਕੰਗਣ ਅਤੇ ਮੁੰਦੀਆਂ ਵੇਚਣ ਜਾ ਰਹੇ ਇੱਕ ਅਣਪਛਾਤੇ ਸ਼ਖਸ ਕੋਲੋਂ ਛੇ ਕਿਲੋ ਤੋਂ ਵੱਧ ਵਜ਼ਨੀ ਗਹਿਣੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਅੰਦਾਜ਼ਨ ਕੀਮਤ ਗਿਆਰਾਂ ਲੱਖ ਚਾਲੀ ਹਜ਼ਾਰ ਡਾਲਰ ਬਣਦੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਗ੍ਰੇਟਰ ਟੋਰਾਂਟੋ ਏਰੀਆ 'ਚ ਇੱਕ ਮੁਸਾਫਰ ਕੋਲੋਂ ਅਣਐਲਾਨੇ ਗਹਿਣੇ ਬਰਾਮਦ ਕੀਤੇ ਗਏ, ਜਿਸ ਵਿਰੁੱਧ ਸੋਨੇ ਦੀ ਤਸਕਰੀ ਤੇ ਟੈਕਸ ਚੋਰੀ ਦੇ ਦੋਸ਼ ਆਇਦ ਕੀਤੇ ਗਏ ਨੇ। ਛੇ ਕਿਲੋ ਸੋਨੇ ਦੀ ਬਰਾਮਦਗੀ ਅਜਿਹੇ ਸਮੇਂ ਹੋਈ ਹੈ ਜਦੋਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਲੁੱਟੇ ਚਾਰ ਸੌ ਕਿਲੋ ਸੋਨੇ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਕਰੋੜਾਂ ਡਾਲਰ ਦਾ ਸੋਨਾ ਲੁੱਟਣ ਦੇ ਮਾਮਲੇ ਦਾ ਮੁੱਖ ਸ਼ੱਕੀ ਮੋਹਾਲੀ ਵਿਖੇ ਰਹਿ ਰਿਹਾ ਹੈ ਤੇ ਕੈਨੇਡਾ ਸਰਕਾਰ ਵੱਲੋਂ ਉਸ ਦੀ ਹਵਾਲਗੀ ਦੇ ਯਤਨਾਂ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਲੁੱਟ ਦੌਰਾਨ ਖਰੇ ਸੋਨੇ ਦੀਆਂ ਇੱਟਾਂ ਫਿਲਮੀ ਅੰਦਾਜ਼ 'ਚ ਲੁਟੇਰੇ ਲੈ ਗਏ, ਜਿਨ੍ਹਾਂ ਦਾ ਵਜ਼ਨ ਚਾਰ ਕੁਇੰਟਲ ਬਣਦਾ ਸੀ। ਪੀਲ ਰੀਜਨਲ ਪੁਲਿਸ ਹੁਣ ਤੱਕ ਇਸ ਮਾਮਲੇ 'ਚ ਅਰਚਿਤ ਗਰੋਵਰ, ਪਰਮਪਾਲ ਸਿੱਧੂ ਤੇ ਅਮਿਤ ਜਲੋਟਾ ਨੂੰ ਕਾਬੂ ਕਰ ਚੁੱਕੀ ਹੈ, ਜਦਕਿ ਅਮਾਦ ਚੌਧਰੀ, ਅਲੀ ਰਜ਼ਾ ਅਤੇ ਪ੍ਰਸਾਦ ਪਰਮਾਲਿੰਗਮ ਵੀ ਸ਼ੱਕੀਆਂ ਦੀ ਸੂਚੀ 'ਚ ਸ਼ਾਮਲ ਨੇ। ਪਬਲਿਕ ਰਿਕਾਰਡ ਮੁਤਾਬਕ ਸਿਮਰਨਪ੍ਰੀਤ ਪਨੇਸਰ ਬਰੈਂਪਟਨ 'ਚ ਰਹਿੰਦਾ ਸੀ ਅਤੇ ਅਪ੍ਰੈਲ ਦੋ ਹਜ਼ਾਰ ਚੌਵੀ ਦੌਰਾਨ ਗੁਆਂਢੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਕਈ ਮਹੀਨੇ ਤੋਂ ਨਹੀਂ ਦੇਖਿਆ। ਫਿਲਹਾਲ ਉਸ ਦੇ ਆਪਣੇ ਪਰਿਵਾਰ ਨਾਲ ਮੋਹਾਲੀ 'ਚ ਰਹਿਣ ਦੀ ਸੂਚਨਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਪੜ੍ਹ ਰਹੇ ਸਤਾਰਾਂ ਭਾਰਤੀਆਂ ਦੀ ਹਿੰਸਕ ਹਮਲਿਆਂ 'ਚ ਮੌਤ, ਭਾਰਤ ਸਰਕਾਰ ਨੇ ਸੰਸਦ ਦੀ ਕਾਰਵਾਈ ਦੌਰਾਨ ਦਿੱਤੀ ਜਾਣਕਾਰੀ। ਕੈਨੇਡਾ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕੋਟਾ ਨਹੀਂ ਭਰਿਆ, ਭਾਰਤੀ ਵਿਦਿਆਰਥੀ ਕੈਨੇਡਾ 'ਚ ਪੜ੍ਹਨ ਦੀ ਕਰ ਸਕਦੇ ਨੇ ਉਮੀਦ। ਕੰਜ਼ਰਵੇਟਿਵ ਨੇਤਾ ਐਂਡਰਿਊ ਸ਼ੀਰ ਦੇ ਬਿਆਨ ਤੇ ਨਵਾਂ ਵਿਵਾਦ, ਭਾਰਤ ਵੱਲੋਂ ਕੈਨੇਡਾ ਤੋਂ ਤੇਲ ਲਈ ਭੀਖ ਮੰਗਣ ਦੀ ਕਹੀ ਗੱਲ। ਜੀਟੀਏ ਲਈ ਅੱਤ ਦੀ ਸਰਦੀ ਦੀ ਚੇਤਾਵਨੀ ਜਾਰੀ ਕੀਤੀ ਗਈ, ਮਾਈਨਸ ਥਰਟੀ ਡਿਗਰੀ ਤਾਪਮਾਨ ਨਾਲ ਕੜਾਕੇ ਦੀ ਠੰਡ ਵਾਲਾ ਰਹੇਗਾ ਵੀਕਐਂਡ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ T V Punjab.